ਸੋ ਤੁਹਾਡਾ ਨਾਂ ਗੁਪਤ ਰੱਖਿਆ ਜਾਊ। ਮੈਂ ਤੇ ਸ਼ਰੇਆਮ ਲਿਸਟਾਂ ਵੀ ਲਾਈਆਂ ਥਾਣਿਆਂ ਦੇ ਬੂਹੇ ਅੱਗੇ ਤੇ ਸ਼ਰੇਆਮ ਚਿੱਟਾ ਭਿੱਖੀਵਿੰਡ ਹਰ ਇੱਕ ਪਿੰਡ ਦੇ ਵਿੱਚ ਗਲੀ ਮੁਹੱਲੇ ਵਿਕਣ ਡਿਆ ਏ ਤੇ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ। ਤੇ ਵੀ ਐਸਐਚਓ ਭਿੱਖੀਵਿੰਡ ਮਨੋਜ ਕੁਮਾਰ ਨੂੰ ਦਰਖਾਸਤ ਦਿੱਤੀ ਤੇ ਉਲਟਾ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਮੈਨੂੰ ਧੱਕੇ ਮਾਰੇ ਗਏ, ਗਾਲੀ ਗਲੋਚ ਕੀਤਾ ਗਿਆ, ਗਲਤ ਸ਼ਬਦਾਵਲੀ ਵਰਤੀ ਗਈ ਐਸਐਚਓ ਮਨੋਜ ਕੁਮਾਰ ਤੇ ਉਹਦੇ ਬਾਡੀਗਾਰਡ ਵੱਲੋਂ। ਨਸ਼ਾ ਤੇ ਸ਼ਰੇਆਮ ਵਿਕਦਾ, ਅਗਲੇ ਲੈ ਕੇ ਬੈਠੇ ਹੁੰਦੇ, ਤੁਰੇ ਜਾਓਗੇ ਤੇ ਅਗਲੇ ਆਖ ਦਿੰਦੇ, ਹਾਂ ਚਾਹੀਦਾ ਸਮਾਨ, ਕੀ ਚਾਹੀਦਾ? ਗੋਲੀਆਂ ਚਾਹੀਦੀਆਂ, ਕੈਪਸੂਲ ਚਾਹੀਦੇ, ਚਿੱਟਾ ਚਾਹੀਦਾ, ਜਿਹੜੀ ਚੀਜ਼ ਮਰਜ਼ੀ ਲਓ ਭਿੱਖੀਵਿੰਡ। ਜਿਵੇਂ ਗੋਭੀ ਵਿਕਦੀ ਐਵੇਂ ਵਿਕਦਾ। ਮਾਨਯੋਗ ਐਸਐਚਓ ਸਾਹਿਬ ਤੇ ਉਹਨਾਂ ਐਸਐਸਪੀ ਸਾਹਿਬ ਨਾਲ, ਐਸਪੀ ਸਾਹਿਬ ਨਾਲ ਗੱਲ ਕਰਾਈ ਆ, ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਮਨੋਜ ਕੁਮਾਰ ਦੇ ਬਾਡੀਗਾਰਡ ਦੇ ਖਿਲਾਫ ਕਾਰਵਾਈ ਕਰਦੇ ਆ ਤੇ ਤੁਸੀਂ ਥੱਲੇ ਆਓ ਜੀ।
ਜ਼ਿਲ੍ਹਾ tarn taran ਅਧੀਨ ਆਉਂਦੀ ਸਬ ਡਿਵੀਜ਼ਨ ਭਿੱਖੀਵਿੰਡ ਦੇ ਪਿੰਡ ਸਿੱਧਵਾਂ ਦੇ ਨਿਵਾਸੀ ਹਨ ਜਗਤਾਰ ਸਿੰਘ, ਜਿਨ੍ਹਾਂ ਦੀ ਕਰੀਬ 55 ਸਾਲ ਉਮਰ ਦੱਸੀ ਜਾ ਰਹੀ ਹੈ ਔਰ ਉਹ ਨਸ਼ੇ ਤੋਂ ਦੂਰ ਰਹਿਣ ਲਈ ਜਿੱਥੇ ਕਿ ਲੋਕਾਂ ਨੂੰ ਜਾਗਰੂਕ ਕਰਦੇ ਹਨ ਔਰ ਨਸ਼ੇੜੀ ਜਿਹੜੇ ਹਨ ਉਹਨਾਂ ਦੀ ਮਦਦ ਵੀ, ਉਹਨਾਂ ਨੂੰ ਇਲਾਜ ਕਰਨ ਲਈ ਮਦਦ ਵੀ ਕਰਦੇ ਹਨ। ਅੱਜ tarn taran ਸ਼ਹਿਰ ਵਿੱਚ ਜਿਹੜਾ ਦੁਸ਼ਹਿਰਾ ਗਰਾਊਂਡ ਹੈ, ਇਹ ਪਾਣੀ ਵਾਲੀ ਟੈਂਕੀ ਹੈ, ਜਿੱਥੇ ਕਿ ਅੱਜ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਉੱਪਰ ਚੜ੍ਹ ਗਏ ਸੀ ਔਰ ਉਹਨਾਂ ਦਾ ਕਹਿਣਾ ਸੀ ਕਿ ਥਾਣਾ ਭਿੱਖੀਵਿੰਡ ਦੇ ਜਿਹੜੇ ਮੁਖੀ ਹਨ ਇੰਸਪੈਕਟਰ ਮਨੋਜ ਕੁਮਾਰ, ਉਹਨਾਂ ਵੱਲੋਂ ਉਹਨਾਂ ਨਾਲ ਦੁਰਵਿਵਹਾਰ ਕੀਤਾ ਗਿਆ ਔਰ ਪੁਲਿਸ ਵੱਲੋਂ ਇਸ ਸੰਬੰਧੀ ਜਿਹੜੇ ਨਸ਼ਾ, ਸ਼ਰੇਆਮ ਨਸ਼ਾ ਵਿਕ ਰਿਹਾ ਵਾ ਇਲਾਕੇ ਵਿੱਚ, ਉਸ ਨੂੰ ਰੋਕਣ ਵਿੱਚ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ ਹੈ। ਇਸ ਰੋਸ ਨੂੰ ਲੈ ਕੇ ਅੱਜ ਉਹ ਖੁਦ ਇਸ ਪਾਣੀ ਵਾਲੀ ਟੈਂਕੀ ਉੱਪਰ ਚੜ੍ਹੇ ਹਨ ਔਰ ਕਰੀਬ 2 ਤੋਂ 3 ਘੰਟੇ ਤੋਂ ਬਾਅਦ ਇਹਨਾਂ ਨੂੰ ਥਾਣਾ ਸਿਟੀ tarn taran ਦੀ ਪੁਲਿਸ, ਜਿਹੜੇ ਮੁਖੀ ਇੰਸਪੈਕਟਰ ਹਰਪ੍ਰੀਤ ਸਿੰਘ ਸਮੇਤ ਪੁਲਿਸ ਪਾਰਟੀ ਮੌਕੇ ਤੇ ਪੁੱਜੇ ਹਨ ਔਰ ਉਹਨਾਂ ਨੇ ਉਹਨਾਂ ਨਾਲ, ਅਧਿਕਾਰੀਆਂ ਨਾਲ ਗੱਲ ਕਰਵਾਉਣ ਤੋਂ ਬਾਅਦ ਵਿਸ਼ਵਾਸ ਦਿਵਾਇਆ ਕਿ ਜਿਹੜਾ ਇਹ ਥਾਣਾ ਮੁਖੀ ਮਨੋਜ ਕੁਮਾਰ, ਉਹਨਾਂ ਦੇ ਜਿਹੜੇ ਗਨਮੈਨ ਨਾਲ ਜਿਹੜਾ ਦੁਰਵਿਵਹਾਰ ਵੱਲੋਂ ਕੀਤਾ ਗਿਆ, ਉਸ ਸੰਬੰਧੀ ਕਾਰਵਾਈ ਕੀਤੀ ਜਾਏਗੀ। ਇਸ ਵਿਸ਼ਵਾਸ ਤੋਂ ਬਾਅਦ ਉਹਨਾਂ ਨੂੰ ਹੁਣ ਟੈਂਕੀ ਤੋਂ ਹੇਠਾਂ ਉਤਾਰ ਲਿਆ ਗਿਆ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran. ਹਾਂਜੀ ਭਾਜੀ, ਤੁਹਾਡਾ ਕੀ ਨਾਮ ਹੈ? ਅੱਜ ਕੀ ਨੌਬਤ ਆਈ, ਤੁਸੀਂ tarn taran ਟੈਂਕੀ ਉੱਪਰ ਚੜ੍ਹ ਗਏ?
ਮੇਰਾ ਨਾਮ ਜੀ ਨਸ਼ਾ ਵਿਰੋਧੀ ਮਿਸ਼ਨ ਕਫਨ ਬੋਲ ਪਿਆ ਪੰਜਾਬ, ਜਗਤਾਰ ਸਿੰਘ ਸਿੱਧਵਾਂ ਜੀ। ਜੇ ਕੋਈ ਨਸ਼ਾ ਵੇਚਦਾ ਸਾਨੂੰ ਦੱਸੋ, ਤੁਹਾਡਾ ਨਾਂ ਗੁਪਤ ਰੱਖਿਆ ਜਾਊ। ਮੈਂ ਤੇ ਸ਼ਰੇਆਮ ਲਿਸਟਾਂ ਵੀ ਲਾਈਆਂ ਥਾਣਿਆਂ ਦੇ ਬੂਹੇ ਅੱਗੇ ਤੇ ਸ਼ਰੇਆਮ ਚਿੱਟਾ ਭਿੱਖੀਵਿੰਡ ਹਰ ਇੱਕ ਪਿੰਡ ਦੇ ਵਿੱਚ ਗਲੀ ਮੁਹੱਲੇ ਵਿਕਣ ਡਿਆ ਏ ਤੇ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ। ਉਹਦੇ ਸਬੰਧ ਵਿੱਚ ਵੀ ਐਸਐਚਓ ਭਿੱਖੀਵਿੰਡ ਮਨੋਜ ਕੁਮਾਰ ਨੂੰ ਦਰਖਾਸਤ ਦਿੱਤੀ ਤੇ ਉਲਟਾ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਮੈਨੂੰ ਧੱਕੇ ਮਾਰੇ ਗਏ, ਗਾਲੀ ਗਲੋਚ ਕੀਤਾ ਗਿਆ, ਗਲਤ ਸ਼ਬਦਾਵਲੀ ਵਰਤੀ ਗਈ ਐਸਐਚਓ ਮਨੋਜ ਕੁਮਾਰ ਤੇ ਉਹਦੇ ਬਾਡੀਗਾਰਡ ਵੱਲੋਂ। ਬੱਚੇ ਵੀ ਕਰਦੇ, ਮੈਂ ਸਾਰੇ ਪੰਜਾਬ ਦੀ ਗੱਲ ਕਰਦਾ ਆ, ਮੇਰੇ ਬੱਚਿਆਂ ਦੀ ਨਹੀਂ ਗੱਲ। ਮੇਰੇ ਦੋ ਲੜਕੇ ਕਰਦੇ ਸੀ, ਜਿਨ੍ਹਾਂ ਚੋਂ ਹੁਣ ਗੁਰਸੇਵਕ ਸਿੰਘ ਸਹੀ ਆ, ਉਹਦੀ ਦਵਾਈ ਚੱਲਦੀ ਆ, ਤੇ ਜਿਹੜਾ ਸੁਖਵਿੰਦਰ ਸਿੰਘ ਉਹ ਵੀ ਕਦੇ ਕਦੇ ਲਾ ਲਿਆ। ਮੈਂ ਤੇ ਸਾਰੇ ਪੰਜਾਬ ਦੀ ਗੱਲ ਕਰਦਾ, ਰੋਜ਼ ਵਿੱਚ ਮੌਤਾਂ ਹੋ ਰਹੀਆਂ ਚਿੱਟੇ ਦੇ ਟੀਕੇ ਲਾ ਲਾ ਕੇ, ਤੇ ਲੋਕਾਂ ਦੀਆਂ ਜ਼ਮੀਰਾਂ ਮਰੀਆਂ ਆ। ਲੋਕਾਂ ਦਾ ਮੁੰਡਾ ਮਰ ਜਾਂਦਾ ਟੀਕਾ ਲਾ ਕੇ ਤੇ ਬਾਹਰੋਂ ਜੇ ਕੋਈ ਜਾਇਦਾ ਹਿਰਖ ਕਰਨ ਅਫਸੋਸ ਤੇ ਆਖ ਦਿੰਦੇ ਜੀ ਅਟੈਕ ਹੋ ਕੇ ਮਰਿਆ। ਆਹ ਹਾਲਾਤ ਹੋਏ ਪਏ ਸਾਡੇ ਪੰਜਾਬ ਦੇ।
ਕੀ ਮੰਗ ਕਰਦੇ ਤੁਸੀਂ?
ਮੰਗ ਇਹੋ ਹੀ ਕਰਦੇ ਆ ਵੀ ਜਿਹੜਾ ਚਿੱਟਾ ਇਹ ਬੰਦ ਹੋਣਾ ਚਾਹੀਦਾ।
ਭਿੱਖੀਵਿੰਡ ਕਿਸ ਤਰ੍ਹਾਂ ਨਸ਼ਾ ਵਿਕਦਾ ਵਾ?
ਨਸ਼ਾ ਤੇ ਸ਼ਰੇਆਮ ਵਿਕਦਾ, ਅਗਲੇ ਲੈ ਕੇ ਬੈਠੇ ਹੁੰਦੇ, ਤੁਰੇ ਜਾਓਗੇ ਤੇ ਅਗਲੇ ਆ ਦਿੰਦੇ ਹਾਂ ਚਾਹੀਦਾ ਸਮਾਨ, ਕੀ ਚਾਹੀਦਾ, ਗੋਲੀਆਂ ਚਾਹੀਦੀਆਂ, ਕੈਪਸੂਲ ਚਾਹੀਦੇ, ਚਿੱਟਾ ਚਾਹੀਦਾ, ਜਿਹੜੀ ਚੀਜ਼ ਮਰਜ਼ੀ ਲਓ ਭਿੱਖੀਵਿੰਡੋਂ। ਜਿਵੇਂ ਗੋਭੀ ਵਿਕਦੀ ਐਵੇਂ ਵਿਕਦਾ।
ਐਸਐਸਪੀ ਨੂੰ ਕਦੀ ਮਿਲੇ ਜੀ?
ਐਸਐਸਪੀ ਸਾਹਿਬ ਨੂੰ ਕਈ ਵਾਰ ਮਿਲੇ ਆ, ਉਹ ਉੱਤੋਂ ਮਾਰਕ ਕਰ ਦਿੰਦੇ ਆ। ਉੱਚੇ ਜਿਹੜੇ ਵੱਡੇ ਅਫਸਰ ਉਹ ਤਾਂ ਬਹੁਤ ਵਧੀਆ, ਜਦੋਂ ਥੱਲੇ ਵਾਲੇ ਕਾਰਵਾਈ ਨਹੀਂ ਕਰਦੇ, ਜਿਵੇਂ ਇਹੋ ਜਿਹੇ ਐਸਐਚਓ ਮਨੋਜ ਕੁਮਾਰ ਵਰਗੇ, ਤੇ ਉਹ ਕਾਰਵਾਈ ਨਹੀਂ ਕਰਦੇ ਜਦੋਂ ਥੱਲੇ ਮਾਰਕ ਹੋ ਜਾਂਦੀਆਂ ਦਰਖਾਸਤਾਂ।
ਹੁਣ ਤੁਹਾਨੂੰ ਉੱਥੇ ਕਿੰਨਾ ਚਿਰ ਹੋ ਗਿਆ ਟੈਂਕੀ ਚੜ੍ਹਿਆ ਨੂੰ, ਕੋਈ ਮਿਲਣ ਆਇਆ ਤੁਹਾਨੂੰ ਇਸ ਵੇਲੇ?
ਨਹੀਂ, ਕੋਈ ਨਹੀਂ ਮਿਲਣ ਆਇਆ ਜੀ। ਦੇ ਵਿੱਚ ਸ਼ਰੇਆਮ ਥਾਣੇ ਦੇ ਬੂਹੇ ਅੱਗੇ ਵੀ ਲਿਸਟਾਂ ਲਾਈਆਂ ਤੇ ਬਾਰ-ਬਾਰ ਜਦੋਂ ਵੀ ਕੋਈ ਐਸਐਚਓ ਨਵਾਂ ਆਉਂਦਾ ਉਹਨੂੰ ਵੀ ਜਾ ਕੇ ਦੱਸੀਦਾ ਵੀ ਆਹ ਬੰਦੇ ਨਸ਼ਾ ਵੇਚਦੇ ਆ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਤੇ ਉਲਟਾ ਉਹਨਾਂ ਤੇ ਕਾਰਵਾਈ ਕਰਨ ਦੀ, ਨਸ਼ਾ ਵੇਚਣ ਵਾਲਿਆਂ ਤੇ ਕਾਰਵਾਈ ਕਰਨ ਦੀ ਬਜਾਏ ਐਸਐਚਓ ਮਨੋਜ ਕੁਮਾਰ ਮੇਰੇ ਨਾਲ ਗਲਤ ਸ਼ਬਦਾਵਲੀ ਵਰਤੀ ਤੇ ਆਪਦੇ ਬਾਡੀਗਾਰਡ ਨੂੰ ਕਹਿ ਕੇ ਮੈਨੂੰ ਧੱਕੇ ਮਾਰੇ ਗਏ। ਜੇ ਮੈਂ ਉਹਨੂੰ ਆਖਿਆ ਵੀ ਜਨਾਬ ਮੈਂ ਤੁਹਾਨੂੰ ਨਸ਼ੇ ਦੇ ਸਬੰਧ 'ਚ ਫਲਾਣੇ ਬੰਦੇ ਦੱਸੇ ਆ ਵੀ ਉਹ ਵੇਚਦੇ, ਕਾਰਵਾਈ ਕਰੋ, ਤੇ ਮੈਨੂੰ ਆਂਦਾ ਤੂੰ ਵੱਡਾ ਨਸ਼ਾ ਬੰਦ ਕਰਾਊ। ਤੇ ਇਹ ਕਰਕੇ ਸੈਂਟਰ ਦੇ ਵਿੱਚ ਜਿਹੜੇ ਉਹਨੂੰ ਮੈਨੂੰ ਧੱਕੇ ਮਾਰੇ, ਉੱਥੇ ਹੋਰ ਵੀ ਬੰਦੇ ਮੌਜੂਦ ਸੀ। ਇਹਦੀ ਸਾਰੀ ਇਨਕੁਆਇਰੀ ਕਰਕੇ ਤੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਸਾਡੇ ਮਾਣਯੋਗ ਐਸਐਚਓ ਸਾਹਿਬ ਤੇ ਉਹਨਾਂ ਐਸਐਸਪੀ ਸਾਹਿਬ ਨਾਲ, ਐਸਪੀ ਸਾਹਿਬ ਨਾਲ ਗੱਲ ਕਰਾਈ ਆ, ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਮਨੋਜ ਕੁਮਾਰ ਦੇ ਬਾਡੀਗਾਰਡ ਦੇ ਖਿਲਾਫ ਕਾਰਵਾਈ ਕਰਦੇ ਆ ਤੇ ਤੁਸੀਂ ਥੱਲੇ ਆਓ ਜੀ।
ਟੈਂਕੀ ਤੇ ਕਦੋਂ ਚੜੇ ਫਿਰ?
ਇਸੇ ਕਰਕੇ ਚੜੇ ਹਾਂ ਤੇ ਵੀ ਇਹ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਹੁਣ ਇਹਨਾਂ ਵਿਸ਼ਵਾਸ ਦਿਵਾ ਕੇ ਐਸਐਚਓ ਸਾਹਿਬ ਤੇ ਐਸਐਸਪੀ ਸਾਹਿਬ ਨਾਲ ਗੱਲ ਕਰਾ ਕੇ ਤੇ ਲਿਆਂਦਾ ਵੀ ਅਸੀਂ ਕਾਰਵਾਈ ਕਰਦੇ ਜੀ।
ਕਿਹੜੀ ਟੈਂਕੀ ਤੇ ਕਿੱਥੇ ਚੜੇ ਸੀ ਤੁਸੀਂ ਅੱਜ?
Tarn Taran ਦੁਸਹਿਰਾ ਗਰਾਊਂਡ ਜੀ। ਇਹ ਜੀ ਹੁਣ ਵੇਖੋ ਤੇ ਠੀਕ ਕਾਰਵਾਈ ਕਰਦੇ ਆ।
ਨਹੀਂ, ਹੁਣ ਤੇ ਇਹ ਵਿਸ਼ਵਾਸ ਦਵਾਇਆ ਥੱਲੇ ਆ ਜੋ ਕਿ ਜੇ ਨਹੀਂ ਅਗਰ ਕੋਈ ਤੁਹਾਡੀ ਮਤਲਬ ਕਿ ਸੁਣਵਾਈ ਹੋਈ ਕਿ ਫਿਰ ਦੁਬਾਰਾ ਟੈਂਕੀ ਤੇ ਚੜੋਗੇ ਜਾਂ ਕੋਈ ਹੋਰ ਕੋਈ ਸੋਚਿਆ?
ਫਿਰ ਕੋਈ ਹੋਰ ਕੋਈ ਨਹੀਂ, ਜੋ ਵੀ ਐਕਸ਼ਨ ਕਰਨਾ ਹੈ ਉਹ ਲਿਖਿਆ ਜਾਊਗਾ, ਉਹ ਕਰਾਂਗੇ।
ਇਹ ਜਗਤਾਰ ਸਿੰਘ ਸਿੱਧਵਾਂ ਦੇ ਰਹਿਣ ਵਾਲੇ ਆ, ਇਹਨਾਂ ਨੂੰ ਲੈ ਆਂਦਾ ਥੱਲੇ ਹੁਣ। ਇਹਨਾਂ ਦੀ ਦਰਖਾਸਤਾਂ ਦੋ ਦਿੱਤੀਆਂ ਇਹਨਾਂ ਨੇ, ਉਹ ਅਸੀਂ ਲੈ ਜਾਂਦੇ ਹਾਂ ਸੀਨੀਅਰ ਅਫਸਰਾਂ ਕੋਲੋਂ, ਉਹ ਫਿਰ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕਰ ਦਿੱਤੀ ਜਾਵੇ।
ਕੀ ਮੰਗ ਹੈਗੀ ਸੀ ਇਹਦੀ?
ਇਹ ਹੁਣ ਦਰਖਾਸਤਾਂ ਇਹਨਾਂ ਨੇ ਦਿੱਤੀਆਂ ਜੀ, ਉਹ ਚਲੋ ਪੜ੍ਹੀਆਂ ਨਹੀਂ ਪ੍ਰੋਪਰ ਮੈਂ। ਇੱਕ ਤਾਂ ਕਹਿੰਦਾ ਕੋਈ ਮਨੋਜ ਕੁਮਾਰ ਖਿਲਾਫ ਆ ਤੇ ਇੱਕ ਜਿਹੜਾ ਕੋਈ ਮੈਡਮ ਉੱਥੇ ਮਿਸਬਿਹੇਵ ਕਰਦੀ ਇਹਨਾਂ ਨਾਲ, ਉਹਦਾ
ਖਿਲਾਫ ਕੋਈ ਪਹਿਲਾਂ ਪਰਚਾ ਵੀ ਦਰਜ ਹੈ ਜਾਂ ਫੈਮਿਲੀ ਮੈਂਬਰ?
ਨਹੀਂ, ਅਜੇ ਮੈਨੂੰ ਨਹੀਂ ਇਹਦੇ ਬਾਰੇ ਨੌਲੇਜ ਨਹੀਂ ਕੋਈ, ਤੇ ਮੈਂ ਹੁਣੇ ਆਇਆ, ਕਰ ਲੈਂਦੇ ਜੀ ਸਾਰਾ ਇਨਵੈਸਟੀਗੇਟ।
ਸਰ, ਇੱਕ ਵੇਖਣ ਨੂੰ ਮਿਲਦਾ ਨਸ਼ਿਆਂ ਦੇ ਖਿਲਾਫ ਕਹਿੰਦੇ ਜੇ ਕੋਈ ਆਵਾਜ਼ ਉਠਾਉਂਦਾ ਤੇ ਉਹ ਉਸੇ ਤੇ ਹੀ ਐਕਸ਼ਨ ਹੋ ਜਾਂਦਾ, ਇਹ ਆਵਾਜ਼ ਉਠਾ ਰਹੇ ਨੇ।
ਨਹੀਂ, ਕਰ ਲੈਂਦੇ ਕਲੀਅਰ ਜੀ, ਇਹਨਾਂ ਦਾ ਜੋ ਮੁੱਦਾ ਉੱਥੇ ਅਫਸਰਾਂ ਕੋਲ ਲੈ ਜਾਂਦੇ ਸੀਨੀਅਰ ਕੋਲ, ਵੈਰੀਫਾਈ ਹੋ ਜਾਊਗਾ ਸਾਰਾ ਜੀ।